ਹਾਂਜੀ, ਚੰਡਾਲ ਨੂੰਹਾਂ ਵਿੱਚ ਜਦੋਂ ਪ੍ਰੀਤ ਨੇ ਬੇਬੇ ਨੂੰ ਬਹੁਤ ਜ਼ਿਆਦਾ ਕੁੱਟਿਆ ਤੇ ਬੇਬੇ ਇੰਨਾ ਜ਼ਿਆਦਾ ਡਰ ਗਈ ਕਿ ਉਸਨੇ ਸੋਚਿਆ ਕਿ ਜੇਕਰ ਮੈਂ ਕਿਸੇ ਨੂੰ ਦੱਸਿਆ ਤਾਂ ਇਹਨੇ ਮੈਨੂੰ ਫਿਰ ਕੁੱਟਣਾ ਹੈ। ਸੋ ਜਦ ਕਿ ਪ੍ਰੀਤ ਕੁੱਟਦੀ ਆ ਤੇ ਇਹ ਵੀ ਧਮਕੀਆਂ ਦਿੰਦੀ ਆ ਕਿ ਜੇ ਗੱਲ ਬਾਹਰ ਨਿਕਲੀ ਤਾਂ ਨਿਕਲਣੀ ਨਹੀਂ ਚਾਹੀਦੀ, ਜੇ ਤੂੰ ਬਾਪੂ ਨੂੰ ਜਾਂ ਕਿਸੇ ਹੋਰ ਨੂੰ ਦੱਸਿਆ ਕਿ ਮੈਂ ਤੈਨੂੰ ਕੁੱਟਿਆ ਹੈ ਤਾਂ ਤੇਰਾ ਗਲਾ ਘੁੱਟ ਕੇ ਤੈਨੂੰ ਮਾਰ ਦੇਣਾ ਏ। ਤੇ ਬੇਬੇ ਉੱਥੇ ਇਹ ਸਾਰੀਆਂ ਗੱਲਾਂ ਮੰਨ ਲੈਂਦੀ ਏ, ਕਿਉਂਕਿ ਬੇਬੇ ਨੂੰ ਪਤਾ ਹੈ ਕਿ ਜੇਕਰ ਗੱਲਾਂ ਮੈਂ ਕਿਸੇ ਹੋਰ ਕੋਲ ਕੀਤੀ ਤਾਂ ਪ੍ਰੀਤ ਨੇ ਮੈਨੂੰ ਮਾਰ ਹੀ ਦੇਣਾ ਹੈ ਤੇ ਬੇਬੇ ਬਹੁਤ ਜ਼ਿਆਦਾ ਡਰ ਜਾਂਦੀ ਹੈ। ਜਦ ਬਾਪੂ ਨੂੰ ਪਾਲੀ ਦਾ ਫੋਨ ਆਉਂਦਾ ਹੈ ਤਾਂ ਬਾਪੂ ਨਾਲ ਗੱਲ ਕਰਨ ਤੋਂ ਬਾਅਦ ਕਹਿੰਦੀ ਹੈ ਕਿ ਮੈਨੂੰ ਬਹੁਤ ਟਾਈਮ ਹੋ ਗਿਆ ਬੇਬੇ ਨਾਲ ਗੱਲ ਕੀਤੀ ਨੂੰ ਤੇ ਉਹ ਗੱਲ ਕਰਨਾ ਚਾਹੁੰਦੀ ਹੈ। ਤਾਂ ਬਾਪੂ ਕਹਿ ਦਿੰਦਾ ਹੈ ਕਿ ਮੈਂ ਤੇਰੀ ਗੱਲ ਕਰਾ ਦੇਵਾਂਗਾ। ਸੋ ਜਦ ਬਾਪੂ ਬੇਬੇ ਵੱਲ ਜਾਂਦਾ ਹੈ ਤਾਂ ਉਸ ਨੂੰ ਕਹਿੰਦਾ ਹੈ ਕਿ ਕੁੜੀ ਦਾ ਫੋਨ ਆਉਣ ਤੇ ਗੱਲ ਕਰ ਲਈਂ, ਫੋਨ ਕੋਲ ਰੱਖ ਲੈ। ਪਰ ਬੇਬੇ ਫੋਨ ਨਹੀਂ ਰੱਖਦੀ, ਕਹਿੰਦੀ ਤੂੰ ਆਪੇ ਗੱਲ ਕਰ ਲਈਂ, ਮੈਂ ਨਹੀਂ ਕਰਨੀ। ਤੇ ਉੱਥੇ ਬਾਪੂ ਬਹੁਤ ਜ਼ਿਆਦਾ ਜ਼ੋਰ ਲਾਉਂਦਾ ਹੈ ਕਿ ਤੂੰ ਗੱਲ ਕਰ ਲਈਂ, ਉਹ ਤੇਰੇ ਨਾਲ ਗੱਲ ਕਰਨਾ ਚਾਹੁੰਦੀ ਆ। ਤੇ ਬੇਬੇ ਫਿਰ ਵੀ ਨਹੀਂ ਮੰਨਦੀ, ਕਿਉਂਕਿ ਉਹ ਪ੍ਰੀਤ ਤੋਂ ਡਰ ਰਹੀ ਹੁੰਦੀ ਹੈ। ਪ੍ਰੀਤ ਉਸ ਦੀਆਂ ਅੱਖਾਂ ਦਿਖਾਉਂਦੀ ਆ ਤੇ ਉੱਥੇ ਹੀ ਜਦ ਪਾਲੀ ਦਾ ਦੁਬਾਰਾ ਫੋਨ ਆਉਂਦਾ ਹੈ ਤਾਂ ਬਾਪੂ ਸਾਰੀ ਗੱਲ ਦੱਸਦਾ ਹੈ। ਇਹ ਪਾਲੀ ਨੂੰ ਸ਼ੱਕ ਪੈ ਜਾਂਦਾ ਹੈ ਕਿ ਜ਼ਰੂਰੀ ਕੋਈ ਗੱਲ ਹੈ ਜਾਂ ਪ੍ਰੀਤ ਨੇ ਬੇਬੇ ਨੂੰ ਗੱਲ ਕਰਨ ਤੋਂ ਰੋਕਿਆ ਏ। ਸੋ ਉਹ ਸੋਚਣ ਲੱਗ ਜਾਂਦੀ ਆ, ਕਿਉਂਕਿ ਉਹ ਸੋਚਦੀ ਆ ਕਿ ਬੇਬੇ ਨੇ ਮੇਰੇ ਨਾਲ ਉਸ ਵੇਲੇ ਗੱਲ ਕਰ ਲੈਣੀ ਸੀ, ਇਹ ਹੋ ਹੀ ਨਹੀਂ ਸਕਦਾ ਕਿ ਬੇਬੇ ਮੇਰੇ ਨਾਲ ਗੱਲ ਨਾ ਕਰੇ। ਸੋ ਉੱਥੇ ਪਾਲੀ ਨੂੰ ਸ਼ੱਕ ਪੈ ਜਾਂਦਾ ਹੈ ਤੇ ਪਰ ਉੱਥੇ ਬੇਬੇ ਆਪਣੀ ਜਗ੍ਹਾ ਵੀ ਠੀਕ ਹੈ, ਕਿਉਂਕਿ ਬੇਬੇ ਨੂੰ ਇਹ ਡਰ ਆ ਕਿ ਪ੍ਰੀਤ ਮੈਨੂੰ ਮਾਰ ਹੀ ਨਾ ਦੇਵੇ। ਤੇ ਪ੍ਰੀਤ ਉੱਥੇ ਹੀ ਝੂਠੀਆਂ ਗੱਲਾਂ ਬਣਾ ਕੇ ਵਿੱਕੀ ਨੂੰ ਦੱਸ ਦਿੰਦੀ ਹੈ ਕਿ ਮੇਰੇ ਨਾਲ ਹੱਥੋਂ ਪਾਈ ਹੋ ਗਈ ਸੀ, ਬਹੁਤ ਜ਼ਿਆਦਾ ਲੜੀ ਜਦ ਤੂੰ ਚਲਾ ਗਿਆ ਤੇ ਇਹ ਮੈਨੂੰ ਤਾਨੇ ਮਿਹਣੇ ਮਾਰਨ ਲੱਗ ਪਈ। ਤੇ ਵਿੱਕੀ ਪ੍ਰੀਤ ਦੀਆਂ ਗੱਲਾਂ ਵਿੱਚ ਉਸੇ ਵੇਲੇ ਆ ਜਾਂਦਾ ਹੈ ਤੇ ਕਹਿੰਦਾ ਹੈ, ਬੇਬੇ ਤਾਂ ਸਾਡੇ ਵੈਰ ਪਈ ਹੋਈ ਹੈ, ਸਾਨੂੰ ਮਾਰਨਾ ਚਾਹੁੰਦੀ ਹੈ, ਇਹ ਤਾਂ ਚਾਹੁੰਦੀ ਹੈ ਕਿ ਮਰ ਹੀ ਜਾਣ। ਬੇਬੇ ਨੇ ਇੱਕ ਵਾਰ ਇਹ ਗੱਲ ਕਹੀ ਸੀ ਕਿ ਜੀਤਾ ਨਾਲ ਜਦ ਲੜਾਈ ਹੋਈ ਸੀ ਪ੍ਰੀਤ ਦੀ, ਤਾਂ ਬੇਬੇ ਨੇ ਕਿਹਾ ਸੀ ਕਿ ਜੀਤਾ ਨੇ ਤਾਂ ਤੇਰੀ ਧੌਣ ਹੀ ਵੱਢ ਦੇਣੀ ਸੀ। ਤੇ ਵਿੱਕੀ ਨੂੰ ਇਹ ਗੱਲ ਯਾਦ ਆ ਜਾਂਦੀ ਏ। ਉਹ ਵੀ ਕਹਿੰਦਾ ਹੈ ਕਿ ਬੇਬੇ ਤਾਂ ਇਹੀ ਕਹਿੰਦੀ ਏ ਕਿ ਜਾਂ ਤੇਰੀ ਧੌਣ ਵੱਢ ਦੇਣੀ ਏ, ਇਹ ਚਾਹੁੰਦੇ ਆ ਸਾਨੂੰ ਮਾਰ ਦੇਣਾ ਹੀ। ਵਿੱਕੀ ਪ੍ਰੀਤ ਦੀਆਂ ਗੱਲਾਂ ਵਿੱਚ ਆ ਕੇ ਬੇਬੇ ਨੂੰ ਬਹੁਤ ਜ਼ਿਆਦਾ ਬੁਰਾ ਭਲਾ ਬੋਲਦਾ ਹੈ, ਪਰ ਬੇਬੇ ਉੱਥੇ ਚੁੱਪ ਕਰਕੇ ਸਾਰੀਆਂ ਗੱਲਾਂ ਸੁਣ ਲੈਂਦੀ ਹੈ ਤੇ ਅੱਗੋਂ ਜਵਾਬ ਵੀ ਨਹੀਂ ਦਿੰਦੀ, ਕਿਉਂਕਿ ਬੇਬੇ ਨੂੰ ਹੁਣ ਬਹੁਤ ਜ਼ਿਆਦਾ ਡਰ ਪੈਦਾ ਹੋ ਗਿਆ ਸੀ। ਉਹ ਹੁਣ ਸੋਚਦੀ ਸੀ ਕਿ ਮੈਂ ਕਰਾਂ ਤੇ ਕੀ ਕਰਾਂ। ਸੋ ਫਰੀਦ ਨੇ ਬੇਬੇ ਨੂੰ ਚੰਗੀ ਤਰ੍ਹਾਂ ਪ੍ਰੀਤ ਨੇ ਬੇਬੇ ਨੂੰ ਚੰਗੀ ਤਰ੍ਹਾਂ ਡਰਾ ਕੇ ਰੱਖ ਲਿਆ ਸੀ। ਉਧਰ ਬਾਪੂ ਪਰ ਹਜੇ ਤੱਕ ਕੰਵਲ ਨੂੰ ਨਹੀਂ ਟਿਕਣ ਦੇ ਰਿਹਾ ਸੀ। ਬਾਪੂ ਦਾ ਹੋਰ ਕਿਤੇ ਜ਼ੋਰ ਨਹੀਂ ਚੱਲਦਾ ਸੀ, ਉਹ ਕੰਵਲ ਦੇ ਦੁਆਲੇ ਹੀ ਹੋ ਜਾਂਦਾ ਹੈ ਤੇ ਇਸੇ ਕਰਕੇ ਸੰਦੀਪ ਬੇਬੇ ਬਾਪੂ ਨਾਲ ਇੱਟ ਖੜਿੱਕੇ ਲੈਣੇ ਸਟਾਰਟ ਕਰ ਦਿੰਦੀ ਹੈ ਤੇ ਕਾਫੀ ਗੱਲਾਂ ਕਰਦੀ ਹੈ। ਬਾਪੂ ਵੀ ਅੱਗੋਂ ਸਾਵੇ ਹੀ ਜਵਾਬ ਦਿੰਦਾ ਹੈ। ਜਿੱਥੇ ਬੇਬੇ ਡਰ ਜਾਂਦੀ ਹੈ, ਉੱਥੇ ਬਾਪੂ ਅੱਗੋਂ ਉਹਨਾਂ ਨੂੰ ਡਰਾ ਹੀ ਲੈਂਦਾ ਹੈ, ਕਿਉਂਕਿ ਬਾਪੂ ਅੱਗੋਂ ਧਮਕੀਆਂ ਦਿੰਦਾ ਹੈ, ਜੇਕਰ ਤੁਸੀਂ ਮੇਰੇ ਨਾਲ ਕੋਈ ਵਾਧਾ ਘਾਟਾ ਕੀਤਾ ਤਾਂ ਮੈਂ ਤੁਹਾਡਾ ਇਲਾਜ ਕਰ ਹੀ ਦੇਣਾ ਹੈ। ਉੱਥੇ ਸੰਦੀਪ ਇਹ ਸੋਚਦੀ ਆ ਕਿ ਸਾਡਾ ਪਤਾ ਨਹੀਂ ਕਿਹੜਾ ਇਲਾਜ ਕਰਨਾ ਚਾਹੁੰਦਾ ਹੈ। ਸੰਦੀਪ ਕਹਿੰਦੀ ਹੈ, ਅਸੀਂ ਤਾਂ ਅਜੇ ਜਵਾਨ ਆ, ਸਾਨੂੰ ਤਾਂ ਜੀ ਲੈਣ ਦਿਓ, ਮਰੋ ਤੁਸੀਂ ਜਾ ਕੇ ਕਿਸੇ ਪਾਸੇ, ਤੂੰ ਤਾਂ ਸਾਨੂੰ ਹੁਣੇ ਹੀ ਮਾਰਨਾ ਚਾਹੁੰਦਾ ਹੈ, ਸਾਡੇ ਵਾਸਤੇ ਸੁੱਖ ਦਾ ਇੰਨਾ ਹੋ। ਸੋ ਸੰਦੀਪ ਬਾਪੂ ਨੂੰ ਅੱਗੋਂ ਬਹੁਤ ਸਾਰੀਆਂ ਗੱਲਾਂ ਕਰਦੀ, ਪਰ ਬਾਪੂ ਵੀ ਘੱਟ ਨਹੀਂ ਕਰਦਾ, ਅੱਗੋਂ ਸੰਦੀਪ ਨੂੰ ਸਾਵੀਆਂ ਹੀ ਗੱਲਾਂ ਸੁਣਾ ਦਿੰਦਾ ਹੈ। ਬੇਬੇ ਉੱਥੇ ਪ੍ਰੀਤ ਤੋਂ ਡਰ ਕੇ ਇਹ ਸਹਿਣ ਰਹਿਣ ਲੱਗ ਪਈ ਸੀ, ਕਿਉਂਕਿ ਪ੍ਰੀਤ ਨੇ ਬੇਬੇ ਨੂੰ ਚੰਗੀ ਤਰ੍ਹਾਂ ਸਿੱਧਿਆ ਕਰ ਲਿਆ ਹੈ, ਕਿਉਂਕਿ ਹੁਣ ਪ੍ਰੀਤ ਤੋਂ ਬੇਬੇ ਪੂਰਾ ਡਰਨ ਲੱਗ ਪਈ ਆ। ਸੋ ਦੇਖਦੇ ਹਾਂ ਕਿ ਬੇਬੇ ਸਾਰਿਆਂ ਨੂੰ ਸੱਚ ਦੱਸਦੀ ਏ ਜਾਂ ਨਹੀਂ ਦੱਸਦੀ, ਇਹ ਆਪਾਂ ਅੱਗੇ ਆਉਣ ਵਾਲੇ ਪਾਰਟ ਵਿੱਚ ਤੁਹਾਨੂੰ ਜ਼ਰੂਰ ਦੱਸਾਂਗੇ। ਜੇਕਰ ਤੁਹਾਨੂੰ ਇਹ ਵੀਡੀਓ ਵਧੀਆ ਲੱਗੀ ਤੇ ਚੈਨਲ ਨੂੰ ਲਾਈਕ, ਚੈਨਲ ਨੂੰ ਸਬਸਕ੍ਰਾਈਬ ਤੇ ਵੀਡੀਓ ਨੂੰ ਲਾਈਕ ਤੇ ਵੱਧ ਤੋਂ ਵੱਧ ਸ਼ੇਅਰ ਜ਼ਰੂਰ ਕਰੋ। ਧੰਨਵਾਦ ਜੀ।